ਉਹ ਇਹ ਲੈਂਡ ਪੂਲਿੰਗ ਪਾਲਿਸੀ ਨਹੀਂ, ਲੈਂਡ ਗ੍ਰੈਬਿੰਗ ਪਾਲਿਸੀ ਹੈ। ਇਹਦੇ ਵਿੱਚ ਵੱਡੀ ਜਿਹੜਾ ਇਹ ਸਕੈਂਡਲ ਹੋਣ ਜਾ ਰਿਹਾ, ਵੱਡਾ ਸਕੈਮ ਹੈ, ਇਹਦੇ ਵਿੱਚ ਵੱਡੀ ਕਰਪਸ਼ਨ ਹੈ।
ਸਾਡਾ ਤੇ ਮੁੱਕਦਾ ਸਟੈਪ ਆ ਜੀ, ਅਸੀਂ ਖੇਤ 'ਚ ਨਹੀਂ ਕਿਸੇ ਨੂੰ ਵੜਨ ਦੇਣਾ, ਜਾਂ ਮਰਾਂਗੇ ਜਾਂ ਮਾਰਾਂਗੇ, ਬਸ ਮੁੱਕਦੀ ਗੱਲ। ਵੱਟਾਂ ਤੇ ਲੜਾਈ ਹੋਊ, ਵੱਟਾਂ ਤੇ ਆ ਜਾਣ ਜਿੰਨੇ ਆਉਣਾ।
ਵੀ ਇਹ ਕੋਈ ਡਿਵੈਲਪਮੈਂਟ ਨਹੀਂ ਹੈ, ਇਹ ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਹੈ। ਇਹ ਜਿਹੜੀ ਇਸ ਵੇਲੇ ਸੱਤਾਧਾਰੀ ਪਾਰਟੀ ਹੈ, ਉਹਦੀ ਡਿਵੈਲਪਮੈਂਟ ਵਾਸਤੇ ਸਾਰਾ ਕੁਝ ਇਹ ਕਰ ਰਹੇ ਨੇ।
ਬਾਰਾਂ ਤੇਰਾਂ ਕੰਪਨੀਆਂ ਨੇ ਪੂਰੀ ਦੁਨੀਆ ਦੇ ਵਿੱਚ ਲਗਭਗ ਪੂਰੀ ਦੁਨੀਆ ਦੀ ਪੰਜਾਹ ਪਰਸੈਂਟ ਤੋਂ ਵੱਧ ਜ਼ਮੀਨਾਂ ਤੇ ਕਬਜ਼ਾ ਲੈ ਲਿਆ। ਇਹ ਅੰਕੜੇ ਦੱਸ ਰਹੇ ਨੇ। ਐਵੇਂ ਕਾਰਪੋਰੇਟ ਜ਼ਮੀਨਾਂ ਤੇ ਕਬਜ਼ਾ ਕਰ ਲਿਆ। ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਦਾ ਸਵਾਲ ਹੋਵੇ, ਜਿਹ 'ਚ ਪੰਜਾਬ ਦੀ ਖੇਤੀ ਹੋਵੇ ਜਾਂ ਦੇਸ਼ ਦੀ ਖੇਤੀ ਜਾਂ ਡੇਅਰੀ ਫਾਰਮਿੰਗ ਦਾ ਕਿੱਤਾ ਹੋਵੇ, ਪੋਲਟਰੀ ਦਾ ਹੋਵੇ, ਸਭ ਜਾ ਰਿਹਾ। ਬਿਜਲੀ ਬੋਰਡ ਦਾ ਨਿੱਜੀਕਰਨ, ਕਿਉਂਕਿ ਉਹ ਵੇਚਣ ਜਾ ਰਹੇ ਬਿਜਲੀ ਬੋਰਡ ਨੂੰ, ਔਰ ਬਥੇਰੀਆਂ ਹੋਰ ਇਸ਼ੂਸ ਨੇ ਪੰਜਾਬ ਦੇ ਜਿਨ੍ਹਾਂ ਦੀ ਸਮੱਸਿਆ ਸਾਨੂੰ ਨਜ਼ਰ ਆਉਂਦੀ ਹੈ। ਚਾਹੇ ਪੰਜਾਬ ਅੰਦਰ ਭਾਰਤਮਾਲਾ ਯੋਜਨਾ ਤਹਿਤ ਇਹਨਾਂ ਨੇ ਲੈਂਡ ਐਕੁਜੀਸ਼ਨ ਕੀਤੀ ਹੈਗੀ ਆ, ਚਾਹੇ ਆਬਾਦ ਕਰ ਕਿਸਾਨ ਉਜਾੜ ਰਹੇ, ਗਾਂਹ ਕਹਿੰਦੇ ਬੁਲਟ ਟ੍ਰੇਨ ਲੈ ਕੇ ਆਉਣੀ ਆ।
ਦੋ ਲੱਖ ਜੀਆਂ ਦਾ ਰੋਜ਼ਗਾਰ ਖੋਹਣ ਜਾ ਰਹੀ ਇਹ ਪਹਿਲੀ ਸਰਕਾਰ ਹੈ ਜਿਹੜੀ ਕਿ ਰੋਜ਼ਗਾਰ ਦੇਣ ਦੀ ਬਜਾਏ ਚਾਲੀ ਹਜ਼ਾਰ ਪਰਿਵਾਰਾਂ ਦਾ ਰੋਜ਼ਗਾਰ ਖੋਹਣ ਜਾ ਰਹੀ ਹੈ। ਦੇਖੋ, ਕਿਸਾਨ ਤਾਂ ਬਿਲਕੁਲ ਆਪਣੀ ਰਹਿ ਗੁਜ਼ਰ, ਆਪਣੀ ਰੋਜ਼ੀ ਰੋਟੀ ਖਾ ਰਹੇ ਨੇ। ਇਹ ਸਮਰਥਨ ਕਾਹਦਾ? ਸਮਰਥਨ ਨਾਲ ਹੀ ਸਰਕਾਰ ਬਣਾਈ ਸੀ ਪਹਿਲਾਂ। ਇਹ ਲੋਕਾਂ ਨੇ ਹੀ ਸਮਰਥਨ ਦਿੱਤਾ ਸੀ ਤਾਂ ਸਰਕਾਰ ਬਣੀ, ਪਰ ਇਹ ਜੇ ਲੋਕ ਵਿਰੋਧੀ ਫੈਸਲੇ ਲੈਣਗੇ ਫਿਰ ਕਦੇ ਸਮਰਥਨ ਨਹੀਂ ਹੋਏਗਾ।
ਇੱਕ ਤਾਂ ਗਿਆਰਾਂ ਅਗਸਤ ਨੂੰ ਬਹੁਤ ਵੱਡਾ ਮੋਟਰਸਾਈਕਲ ਮਾਰਚ ਪੂਰੇ ਪੰਜਾਬ ਦੇ ਅੰਦਰ ਹੋਊਗਾ ਔਰ ਇਹ ਪੀੜਤ ਪਿੰਡਾਂ ਦੇ ਵਿੱਚ ਮਾਰਚ ਜਾਊਗਾ। ਇੱਕ ਵੀਹ ਅਗਸਤ ਨੂੰ ਜਲੰਧਰ ਵਿੱਚ ਜਿੱਥੇ ਪੁੱਡਾ ਦਾ ਹੈੱਡ ਆਫਿਸ ਆ, ਉੱਥੇ ਅਸੀਂ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਦੇ ਨਾਂ ਹੇਠ ਵੱਡੀ ਰੈਲੀ ਕਰਾਂਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵਰ। ਦੱਸਦੇ ਕਿ ਪੰਜਾਬ ਭਰ ਦੇ ਵਿੱਚ ਲੈਂਡ ਪੋਲਿੰਗ ਪਾਲਿਸੀ ਦੇ ਵਿਰੁੱਧ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਪ੍ਰੋਟੈਸਟ ਤੇ ਸੰਘਰਸ਼ ਜਾਰੀ ਹੈ। ਸੋ ਦੱਸਦੇ ਕਿ ਲੁਧਿਆਣੇ ਦੇ ਵਿੱਚ ਅੱਜ ਇੱਕ ਵਾਰੀ ਫਿਰ ਤੋਂ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ। ਜਾਣਕਾਰੀ ਲਵਾਂਗੇ ਆਖਿਰ ਕੀ ਕਾਰਨ ਹੈ, ਕਿਉਂਕਿ ਲਗਾਤਾਰ ਲੈਂਡ ਪੋਲਿੰਗ ਪਾਲਿਸੀ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ। ਪ੍ਰਧਾਨ ਜੀ, ਅੱਜ ਫਿਰ ਵੱਖ-ਵੱਖ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਕਿਸਾਨ ਦੀਆਂ, ਕਿੱਥੋਂ ਕਿੱਥੋਂ ਜਥੇਬੰਦੀਆਂ ਅੱਜ ਲੁਧਿਆਣਾ ਦੇ ਵਿੱਚ ਇਕੱਠੀਆਂ ਹੋਈਆਂ?
ਦੇਖੋ, ਕਿਸਾਨ ਮਜ਼ਦੂਰ ਮੋਰਚਾ ਜਿਹਦੀਆਂ ਦਰਜਨਾਂ ਜਥੇਬੰਦੀਆਂ ਨੇ ਪੰਜਾਬ ਦੇ ਅੰਦਰ, ਆਲ ਇੰਡੀਆ ਲੈਵਲ ਤੇ ਨੇ, ਔਰ ਉਹਦੇ ਵਿੱਚ ਅਸੀਂ ਪੰਜਾਬ ਵਾਲਿਆਂ ਨੇ ਅੱਜ ਇੱਥੇ ਮੀਟਿੰਗ ਕੀਤੀ ਆ। ਆਲ ਇੰਡੀਆ ਐਸਕੇਐਮ ਚ, ਆਲ ਇੰਡੀਆ ਕੇਐਮਐਮ ਚ ਵੀ ਪਾਸ ਹੋ ਗਿਆ ਸੀਗਾ ਵੀ ਅਸੀਂ ਐਸਕੇਐਮ ਨੂੰ ਚਿੱਠੀ ਲਿਖੀਏ। ਉਹ ਇਕੱਠੇ ਹੋ ਕੇ ਅਸੀਂ ਚਿੱਠੀ ਜਾਰੀ ਕੀਤੀ ਐਸਕੇਐਮ ਨੂੰ। ਅਸੀਂ ਪਹਿਲੋਂ ਫੈਸਲਾ ਕਰ ਲਿਆ ਸੀ, ਜਿਹੜਾ ਕਿਸਾਨ ਭਵਨ ਚੰਡੀਗੜ੍ਹ ਮੀਟਿੰਗ ਕੀਤੀ, ਉਸ 'ਚ ਪੀਸੀ ਕੀਤੀ ਸੀਗੀ ਵੀ ਅਸੀਂ ਆਉਣ ਵਾਲੇ ਦਿਨਾਂ ਵਿੱਚ ਸਾਂਝੇ ਸੰਘਰਸ਼ਾਂ ਦਾ ਸੱਦਾ ਐਸਕੇਐਮ ਨੂੰ ਦਾਂਗੇ, ਔਰ ਇਹ ਤੋਂ ਇਲਾਵਾ ਵੀ ਜਿਹੜੇ ਬਾਕੀ ਸਾਡੇ ਭਰਾ ਰਹਿ ਗਏ ਆ, ਉਹਨਾਂ ਨੂੰ ਵੀ ਸੱਦਾ ਦਿੱਤਾ ਜਾਊਗਾ। ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਦਾ ਸਵਾਲ ਹੋਵੇ, ਜਿਹ 'ਚ ਪੰਜਾਬ ਦੀ ਖੇਤੀ ਹੋਵੇ ਜਾਂ ਦੇਸ਼ ਦੀ ਖੇਤੀ ਜਾਂ ਡੇਅਰੀ ਫਾਰਮਿੰਗ ਦਾ ਕਿੱਤਾ ਹੋਵੇ, ਪੋਲਟਰੀ ਦਾ ਹੋਵੇ, ਸਭ ਜਾ ਰਿਹਾ। ਇਹਦੇ ਨਾਲ ਦੀ ਨਾਲ ਬਿਜਲੀ ਬੋਰਡ ਦਾ ਨਿੱਜੀਕਰਨ, ਕਿਉਂਕਿ ਉਹ ਵੇਚਣ ਜਾ ਰਹੇ ਬਿਜਲੀ ਬੋਰਡ ਨੂੰ, ਔਰ ਬਥੇਰੀਆਂ ਹੋਰ ਇਸ਼ੂਸ ਨੇ ਪੰਜਾਬ ਦੇ ਜਿਨ੍ਹਾਂ ਦੀ ਸਮੱਸਿਆ ਸਾਨੂੰ ਨਜ਼ਰ ਆਉਂਦੀ ਹੈ, ਤੇ ਕਿਉਂ ਨਾ ਸਾਂਝੇ ਸੰਘਰਸ਼ ਨਾਲ ਹੀ ਹੋਣ। ਇੱਕ ਤਾਂ ਉਹ ਫੈਸਲਾ ਕਰਕੇ ਚਿੱਠੀ ਜਾਰੀ ਕੀਤੀ ਐਸਕੇਐਮ ਨੂੰ। ਦੂਸਰਾ ਸੀਗਾ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੇ ਐਲਾਨ ਹੋਏ ਹੋਏ ਆ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ। ਇੱਕ ਤਾਂ ਗਿਆਰਾਂ ਅਗਸਤ ਨੂੰ ਬਹੁਤ ਵੱਡਾ ਮੋਟਰਸਾਈਕਲ ਮਾਰਚ ਪੂਰੇ ਪੰਜਾਬ ਦੇ ਅੰਦਰ ਹੋਊਗਾ, ਔਰ ਇਹ ਪੀੜਤ ਪਿੰਡਾਂ ਦੇ ਵਿੱਚ ਮਾਰਚ ਜਾਊਗਾ ਵੀ ਉੱਥੇ ਅਸੀਂ ਲੋਕਾਂ ਨੂੰ ਹੌਸਲਾ ਦਈਏ ਵੀ ਅਸੀਂ ਤੁਹਾਡੇ ਨਾਲ ਖੜੇ ਹੈਗੇ ਆ। ਪੂਰੇ ਤਮਾਮ ਪੂਰੇ ਪੰਜਾਬ ਦੇ ਅੰਦਰ, ਲੁਧਿਆਣੇ 'ਚ ਵੀ ਤੁਸੀਂ ਦੇਖੋਗੇ ਆਪਣੀਆਂ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚੇ ਦੀਆਂ ਵੱਡੇ ਇਕੱਠ ਕਰਕੇ ਮਾਰਚ ਕਰਨਗੀਆਂ। ਇੱਕ ਵੀਹ ਅਗਸਤ ਨੂੰ ਜਲੰਧਰ ਵਿੱਚ ਜਿੱਥੇ ਪੁੱਡਾ ਦਾ ਹੈੱਡ ਆਫਿਸ ਆ, ਉੱਥੇ ਅਸੀਂ ਜ਼ਮੀਨ ਬਚਾਓ ਪਿੰਡ ਬਚਾਓ ਪੰਜਾਬ ਬਚਾਓ ਦੇ ਨਾਂ ਹੇਠ ਵੱਡੀ ਰੈਲੀ ਕਰਾਂਗੇ। ਉਹ ਪੰਜ ਨੂੰ ਅਸੀਂ ਉੱਥੇ ਕੈਮਐਮ ਦੀ ਮੀਟਿੰਗ ਰੱਖੀ ਹੈ ਜਲੰਧਰ ਵਿੱਚ, ਔਰ ਉੱਥੇ ਗਰਾਊਂਡ ਵੇਖਣ ਜਾਵਾਂਗੇ, ਉਹਦਾ ਸਾਰਾ ਜਾਇਜ਼ਾ ਲਵਾਂਗੇ, ਜਾਇਜ਼ਾ ਲੈ ਕੇ ਵੀ ਸਾਡੀ ਸੰਗਤ ਕਿੰਨੀ ਆ, ਕਿੰਨੇ ਆਉਣਗੇ ਉਹ ਉਹਦੇ ਵਿੱਚ। ਤੇ ਉਹ ਇਹ ਦੋਵਾਂ ਪ੍ਰੋਗਰਾਮਾਂ, ਚਾਹੇ ਵੀਹ ਦਾ ਜਲੰਧਰ ਦੀ ਵੱਡੀ ਰੈਲੀ ਹੋਵੇ, ਚਾਹੇ ਪੰਜ ਦਾ ਸੌਰੀ ਗਿਆਰਾਂ ਦਾ ਸਾਡਾ ਮੋਟਰਸਾਈਕਲ ਮਾਰਚ ਦਾ ਸੱਦਾ, ਇਹਦੇ ਵਿੱਚ ਲੋਕਾਂ ਨੂੰ ਸ਼ਾਮਲ ਹੋਣ ਦਾ ਸੱਦਾ ਦੇ ਰਹੇ ਹੈਗੇ ਆਪਾਂ।
ਇਹ ਬਿਲਕੁਲ, ਸਰਕਾਰ ਦੀ ਲੈਂਡ ਪੋਲਿੰਗ ਨੀਤੀ ਨੂੰ ਤੁਸੀਂ ਕਿਵੇਂ ਮੰਨਦੇ ਹੋ? ਇਹਦਾ ਵਿਰੋਧ ਕਿਸਾਨ ਵੱਲੋਂ ਕਿਉਂ ਕੀਤਾ ਜਾ ਰਿਹਾ?
ਦੇਖੋ ਸਿੱਧੀ ਜੀ, ਅਸੀਂ ਮੰਨਦੇ ਇਸ ਤਰ੍ਹਾਂ ਵੀ ਪੰਜਾਬ ਦੀਆਂ ਜ਼ਮੀਨਾਂ ਖੋਹਣੀਆਂ ਵਾ, ਉਹਨੂੰ ਕਿਸੇ ਨਾਂ ਹੇਠ ਖੋਹ ਲੈਣ, ਚਾਹੇ ਪੰਜਾਬ ਅੰਦਰ ਭਾਰਤਮਾਲਾ ਯੋਜਨਾ ਤਹਿਤ ਇਹਨਾਂ ਨੇ ਲੈਂਡ ਐਕੁਜੀਸ਼ਨ ਕੀਤੀ ਹੈਗੀ ਆ, ਚਾਹੇ ਆਬਾਦ ਕਰ ਕਿਸਾਨ ਉਜਾੜ ਰਹੇ, ਗਾਂਹ ਕਹਿੰਦੇ ਬੁਲਟ ਟ੍ਰੇਨ ਲੈ ਕੇ ਆਉਣੀ ਆ। ਇਸ ਤੋਂ ਪਹਿਲੋਂ ਵੀ ਪੰਜਾਬ ਦੇ ਅੰਦਰ ਵੱਖ-ਵੱਖ ਥਰਮਲ ਪਲਾਂਟ ਪ੍ਰਾਈਵੇਟ ਕੰਪਨੀਆਂ ਨੇ ਲਾਏ ਬਥੇਰੇ, ਉਹਨਾਂ 'ਚ ਵੀ ਕਿਸਾਨਾਂ ਦੇ ਐਕੁਜੀਸ਼ਨ ਪਹਿਲੋਂ ਹੋਈ ਆ। ਪਹਿਲੋਂ ਵੀ ਪੁੱਡਾ ਜਾਂ ਗਮਾਡਾ ਨੇ ਜ਼ਮੀਨਾਂ ਕਿਸਾਨਾਂ ਦੀਆਂ ਲਈਆਂ ਹੈਗੀਆਂ। ਤੋਂ ਬਹੁਤ ਸਾਰੇ ਪ੍ਰੋਜੈਕਟਾਂ ਦੇ ਉੱਤੇ ਪ੍ਰੋਜੈਕਟ ਬਣੇ ਨਹੀਂ ਹੈਗੇ। ਇਹਦੋਂ ਪਹਿਲੋਂ ਕਦੇ ਬਾਦਲ ਕਿਆਂ ਦੇ ਟਾਈਮ 'ਚ ਸੱਤਰ ਦੇ ਵਿੱਚ ਆ ਜਿਹੜੇ ਫੋਕਲ ਪੁਆਇੰਟ ਬਣੇ, ਅਜੇ ਤੱਕ ਉੱਥੇ ਇੰਡਸਟਰੀ ਇੰਡਸਟਰੀ ਸਾਨੂੰ ਲੱਗਦੀ ਨਹੀਂ ਦਿਖੀ ਹੈਗੀ। ਆਖਰ ਵਿੱਚ ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਹੈਗੀ ਕਾਰਪੋਰੇਟ ਦੀ, ਉਹ ਕਿਸੇ ਨਾ ਕਿਸੇ ਢੰਗ ਵਿੱਚ ਖੋਹਣੀਆਂ ਵਾ। ਭਾਵੇਂ ਇਹ ਤਾਂ ਨਹੀਂ ਸਰਕਾਰ ਕਹੂਗੀ ਵੀ ਅਸੀਂ ਜ਼ਮੀਨ ਖੋਹਣੀ ਆ, ਕਹੂਗੀ ਤੇ ਇਹ ਨਾ ਵੀ ਇਹਦਾ ਕਿਸਾਨਾਂ ਨੂੰ ਫਾਇਦਾ ਹੋਊਗਾ। ਕਿਸਾਨਾਂ ਨੂੰ ਗੁੰਮਰਾਹ ਕਰਕੇ ਹੀ ਜ਼ਮੀਨਾਂ ਖੋਹੰਦੇ ਆ। ਪਰ ਅੱਜ ਕਿਸਾਨ ਜਾਗ ਪਿਆ, ਉੱਠ ਪਿਆ, ਉਹਨੂੰ ਪਤਾ ਵਾ ਵੀ ਇਹ ਧੱਕੇ ਨਾਲ ਸਾਡੀਆਂ ਜ਼ਮੀਨਾਂ ਖੋਹ ਰਹੇ। ਅਸੀਂ ਕਹਿੰਦੇ ਭਰਾਓ ਤੁਹਾਨੂੰ ਕਰੋੜਾਂ ਰੁਪਈਏ ਵੀ ਦੇ ਸਕਦੇ ਆ, ਪੰਜ ਕਰੋੜ ਵੀ ਕਿੱਲੇ ਦਾ ਮਿਲ ਜੂ, ਪਰ ਜਦੋਂ ਇੱਕ ਵਾਰੀ ਜ਼ਮੀਨ ਵਿਕ ਗਈ ਮੁੜ ਕੇ ਲੱਗ ਨਹੀਂ ਲੱਗਣ ਦੇਣਾ। ਪੂਰੀ ਦੁਨੀਆ ਦੇ ਵਿੱਚ ਬਾਰਾਂ ਤੇਰਾਂ ਕੰਪਨੀਆਂ ਨੇ ਪੂਰੀ ਦੁਨੀਆ ਦੇ ਵਿੱਚ ਲਗਭਗ ਪੂਰੀ ਦੁਨੀਆ ਦੀ ਪੰਜਾਹ ਪਰਸੈਂਟ ਤੋਂ ਵੱਧ ਜ਼ਮੀਨਾਂ ਤੇ ਕਬਜ਼ਾ ਲੈ ਲਿਆ। ਇਹ ਅੰਕੜੇ ਦੱਸ ਰਹੇ ਨੇ। ਐਵੇਂ ਕਾਰਪੋਰੇਟ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ।
ਬਿਲਕੁਲ, ਜ਼ਮੀਨ ਜਿਹੜੀ ਇੱਕ ਪਾਸੇ ਐਕਵਾਇਰ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲੈਂਡ ਪੋਲਿੰਗ ਪਾਲਿਸੀ ਦੇ ਤਹਿਤ ਇਹ ਜਿਹੜੀ ਹੈ ਡਿਵੈਲਪਮੈਂਟ ਕੀਤੀ ਜਾਊਗੀ, ਵਿਕਾਸ ਕਾਰਜ ਦਾ ਕੰਮ ਕੀਤਾ ਜਾਊਗਾ, ਇਹਨੂੰ ਕਿਵੇਂ ਮੰਨਦੇ?
ਦੇਖੋ, ਇਹ ਲੈਂਡ ਪੂਲਿੰਗ ਪਾਲਿਸੀ ਨਹੀਂ, ਲੈਂਡ ਗ੍ਰੈਬਿੰਗ ਪਾਲਿਸੀ ਹੈ। ਇਹਦੇ ਵਿੱਚ ਵੱਡੀ ਜਿਹੜਾ ਇਹ ਸਕੈਂਡਲ ਹੋਣ ਜਾ ਰਿਹਾ, ਵੱਡਾ ਸਕੈਮ ਹੈ, ਇਹਦੇ ਵਿੱਚ ਵੱਡੀ ਕਰਪਸ਼ਨ ਹੈ। ਇਹ ਮੈਂ ਕਿਵੇਂ ਕਹਿ ਰਿਹਾ, ਤੁਸੀਂ ਇੱਕ ਵੇਖੋ ਵੀ ਜਿਹੜੀ ਇਹ ਬਾਰ-ਬਾਰ ਗੱਲ ਕਰ ਕਹਿੰਦੇ ਨੇ ਵੀ ਕਿਸਾਨ ਪੱਖੀ ਆ, ਕਿਸਾਨ ਪੱਖੀ, ਇਹਨੀ ਜਦੋਂ ਪਾਲਿਸੀ ਬਣਾਈ ਉਹਦੇ ਵਿੱਚ ਤੁਸੀਂ ਪੜ੍ਹ ਕੇ ਵੇਖੋ, ਉਹ 'ਚ ਲਿਖਿਆ ਹੈ ਸਪੈਸ਼ਲ ਵੀ ਇਹਦਾ ਇੱਕ ਏਕੜ ਦੀ ਡਿਵੈਲਪ ਕਰਨ ਨੂੰ ਇੱਕ ਕਰੋੜ ਰੁਪਈਆ ਲਾਉਣਾ ਹੈ। ਤੇ ਉਹ ਇੱਕ ਕਰੋੜ ਰੁਪਈਆ ਜੇ ਲਾਉਣਾ ਹੈ ਤੇ ਫਿਰ ਇਹਦਾ ਮਤਲਬ ਕੀ ਹੈ ਵੀ ਇਹਨਾਂ ਦੀਆਂ ਇੱਕ ਸੌ ਪੈਂਹਠ ਜਿਹੜੀਆਂ ਇਹ ਪ੍ਰਪੋਜ਼ਲ ਆ, ਇਹਨਾਂ ਦੀਆਂ ਜਿਹੜੀਆਂ ਇੱਕ ਸੌ ਪੈਂਹਠ ਪੂਰੇ ਪੰਜਾਬ ਦੇ ਵਿੱਚ, ਜਿਹਦੇ ਵਿੱਚੋਂ ਹਜੇ ਸਤਾਈ ਕਲੋਨੀਆਂ ਬਾਹਰ ਆਈਆਂ, ਬਾਕੀ ਪਾਈਪਲਾਈਨ 'ਚ ਨੇ, ਜਿਹਦੇ ਤਹਿਤ ਡੇਢ ਲੱਖ ਏਕੜ ਇਹਨਾਂ ਨੇ ਐਕਵਾਇਰ ਮਤਲਬ ਪੂਲਿੰਗ ਦੇ ਤਹਿਤ ਲੈਣਾ ਹੈ। ਤੇ ਡੇਢ ਲੱਖ ਏਕੜ ਤੇ ਡੇਢ ਲੱਖ ਕਰੋੜ ਹੀ ਵਰਲਡ ਬੈਂਕ ਤੋਂ ਕਰਜ਼ਾ ਚੱਕਣਾ। ਜਿਹੜੀ ਪਹਿਲਾਂ ਜਿੱਦਣ ਇਹਨੀ ਪਹਿਲਾਂ ਪਾਈ ਹੈ ਨਾ ਆਨਲਾਈਨ, ਉਹ 'ਚ ਲਿਖਿਆ ਬਕਾਇਦਾ ਵੀ ਇਹਦੀ ਡਿਵੈਲਪਮੈਂਟ ਵਾਸਤੇ ਵਰਲਡ ਬੈਂਕ ਤੋਂ ਕਰਜ਼ਾ ਲਿਆ ਜਾਊਗਾ। ਅਸਲ 'ਚ ਮੁੱਦਾ ਇਹ ਹੈ ਵੀ ਇਹ ਕੋਈ ਡਿਵੈਲਪਮੈਂਟ ਨਹੀਂ ਹੈ, ਇਹ ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਹੈ। ਇਹ ਜਿਹੜੀ ਇਸ ਵੇਲੇ ਸੱਤਾਧਾਰੀ ਪਾਰਟੀ ਹੈ ਉਹਦੀ ਡਿਵੈਲਪਮੈਂਟ ਵਾਸਤੇ ਸਾਰਾ ਕੁਝ ਇਹ ਕਰ ਰਹੇ ਨੇ। ਔਰ ਇਹ ਕਿਸਾਨਾਂ ਦੀ ਜ਼ਮੀਨ ਖੋਹ ਕੇ ਉਹ 'ਤੇ ਵੱਡਾ ਕਰਜ਼ਾ ਚੱਕ ਕੇ ਵਰਲਡ ਬੈਂਕ ਤੋਂ ਔਰ ਉਦੋਂ ਹੋਰ ਪਾਸੇ ਵਰਤ ਕੇ ਔਰ ਇਹ ਆਪਣੀ ਜਿਹੜੀ ਅਗਲੀ ਆਉਣ ਵਾਲੀਆਂ ਇਲੈਕਸ਼ਨਾਂ, ਉਹ ਚਾਹੇ ਪੰਜਾਬ ਹੋਵੇ, ਬਿਹਾਰ ਹੋਵੇ, ਗੁਜਰਾਤ ਹੋਵੇ, ਉਹਨਾਂ ਇਲੈਕਸ਼ਨਾਂ ਦੇ ਵਿੱਚ ਪੈਸਾ ਵਰਤਣਗੇ। ਕਿਉਂਕਿ ਤੁਸੀਂ ਇੱਕ ਵੇਖੋ ਨਾ, ਤਿੰਨ ਸਾਲ ਦਾ ਪੀਰੀਅਡ ਹੈ, ਉਹਦੇ ਵਿੱਚ ਟਾਈਮ ਹੈ, ਤਿੰਨ ਸਾਲ ਦੇ ਵਿੱਚ ਇਹ ਕਹਿੰਦੇ ਡਿਵੈਲਪ ਕਰਨਾ, ਸਰਕਾਰ ਦਾ ਰਹਿ ਗਿਆ ਡੇਢ ਦੋ ਸਾਲ, ਡੇਢ ਸਾਲ ਦੀ ਇਹ ਕੰਮ ਕਰ ਸਕਦੇ ਨੇ। ਤੇ ਡੇਢ ਸਾਲ ਦੇ ਵਿੱਚ ਕੀ ਕਰਨਗੇ ਇਹ? ਡੇਢ ਲੱਖ ਕਰੋੜ ਕਰਜ਼ਾ ਚੁੱਕ ਕੇ ਉਹ ਚੋਂ ਪੈਂਤੀ ਚਾਲੀ ਹਜ਼ਾਰ ਕਰੋੜ ਲਾਉਣਗੇ, ਬਾਕੀ ਪੰਜਾਹ ਹਜ਼ਾਰ ਕਰੋੜ ਦੀਆਂ ਵੰਡਣਗੇ ਗ੍ਰਾਂਟਾਂ, ਤੇ ਬਾਕੀ ਉਹ ਤੋਂ ਜਿਹੜਾ ਬਾਕੀ ਰਹਿ ਗਿਆ ਪੰਜਾਹ ਹਜ਼ਾਰ ਕਰੋੜ, ਉਸ ਪੰਜਾਹ ਹਜ਼ਾਰ ਕਰੋੜ ਨੂੰ ਕਰਪਸ਼ਨ ਕਰਕੇ ਬਾਕੀ ਸਟੇਟਾਂ 'ਚ ਵਰਤਣਗੇ ਤੇ ਫਸਾ ਕੇ ਰੱਖ ਦੇਣਗੇ ਫਾਰਮਰ ਨੂੰ ਪੰਜਾਹ ਪੰਜਾਹ ਸਾਲ ਲਈ। ਜਿਹੜੀ ਪੰਜਾਹ ਸਾਲ ਉਹਦੀ ਪ੍ਰਾਪਰਟੀ ਵਿਕਣੀ ਨਹੀਂ, ਉਹਦੀ ਰਹਿ ਗੁਜ਼ਰ ਖੋਈ ਜਾਣੀ ਆ। ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਵੀ ਜਿਨ੍ਹਾਂ ਦੇ ਬਾਪ ਦਾਦੇ ਪੜਦਾਦੇ ਇੱਥੋਂ ਰਹਿ ਗੁਜ਼ਰ ਕਰਦੇ ਰਹੇ, ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ ਕਰਨਾ, ਪਰ ਇਹਨਾਂ ਨੇ ਸਾਨੂੰ ਤਿੰਨ ਸਾਲ ਜਿਹੜਾ ਇਹ ਕਹਿੰਦੇ ਆ ਵੀ ਇੱਕ ਲੱਖ ਦੇ ਕੇ, ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਹੈ? ਉਸ ਤੋਂ ਬਾਅਦ ਕੁਛ ਨਹੀਂ। ਉਹ ਜਿਹੜਾ ਉੱਥੇ ਗਾਜਰ ਬੂਟੀ ਜੰਮਣੀ ਹੈ, ਉਹ 'ਚ ਅਵਾਰਾ ਪਸ਼ੂ ਘੁੰਮਣੇ ਹੈ ਔਰ ਉਹ ਵਿਕਣੀ ਨਹੀਂ। ਤੇ ਜਿਹੜਾ ਦੋ ਮੈਂ ਕਹਾਂਗਾ ਦੋ ਲੱਖ ਮੈਂਬਰ ਜਿਹੜੇ ਪਰਿਵਾਰਾਂ ਦੇ, ਉਹ ਕਿਵੇਂ ਕਿ ਵੀਹ ਹਜ਼ਾਰ ਕਿਸਾਨ ਪਰਿਵਾਰ, ਵੀਹ ਹਜ਼ਾਰ ਮਜ਼ਦੂਰ ਪਰਿਵਾਰ, ਚਾਲੀ ਹਜ਼ਾਰ ਪਰਿਵਾਰਾਂ ਦੀ ਰਹਿ ਗੁਜ਼ਰ ਖੋਈ ਜਾ ਰਹੀ ਹੈ। ਤੇ ਤੁਸੀਂ ਪੰਜ ਦੀ ਰੇਸ਼ੋ ਨਾਲ ਵੀ ਲਾ ਲਓ, ਕਿਸੇ ਦੇ ਸੱਤ ਹੋਣਗੇ, ਕਿਸੇ ਦੇ ਤਿੰਨ ਹੋਣਗੇ। ਕਹਿਣ ਦਾ ਭਾਵ ਦੋ ਲੱਖ ਜੀਆਂ ਦਾ ਰੁਜ਼ਗਾਰ ਖੋਹਣ ਜਾ ਰਹੀ। ਇਹ ਪਹਿਲੀ ਸਰਕਾਰ ਹੈ ਜਿਹੜੀ ਕਿ ਰੋਜ਼ਗਾਰ ਦੇਣ ਦੀ ਬਜਾਏ ਚਾਲੀ ਹਜ਼ਾਰ ਪਰਿਵਾਰਾਂ ਦਾ ਰੋਜ਼ਗਾਰ ਖੋਹਣ ਜਾ ਰਹੀ ਹੈ।
ਜੀ, ਹੁਣ ਅੱਠ ਤਰੀਕ ਦਾ ਜਿਹੜਾ ਸੱਦਾ ਪੱਤਰ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਕਿਹਨਾਂ ਨੂੰ ਦਿੱਤਾ ਗਿਆ, ਕੀ ਕੁਝ ਨਾਮੀ ਸਰਕਾਰ ਦੇ ਵਿੱਚ ਕੀ ਹੈ?
ਦੇਖੋ, ਕਲੀਅਰ ਹੈ ਕਿ ਇਹ ਬਾਰ-ਬਾਰ ਕਦੇ ਆਨਲਾਈਨ ਹੋ ਕੇ ਮੁੱਖ ਮੰਤਰੀ ਜੀ ਕਹਿੰਦੇ ਨੇ, ਕਦੇ ਚੀਮਾ ਸਾਹਿਬ ਕਹਿੰਦੇ ਨੇ, ਕਦੇ ਇਹ ਅਮਨ ਅਰੋੜਾ ਜੀ ਕਹਿੰਦੇ ਨੇ, ਕਦੇ ਮੁੰਡੀਆਂ ਸਾਹਿਬ ਬੜੇ ਗੁਣਗਾਨ ਕਰਦੇ ਨੇ, ਇਹ ਪਾਲਿਸੀ ਬੜੀ ਅੱਛੀ ਹੈ, ਕਿਸਾਨਾਂ ਵਾਸਤੇ ਬੜੀ ਚੰਗੀ ਹੈ, ਤੇ ਸਾਰੇ ਹੀ ਪੂਰੇ ਪੰਜਾਬ 'ਚ ਕਿਸਾਨ ਵਿਰੋਧ ਕਰ ਰਹੇ ਨੇ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਐ ਬੈਠ ਕੇ ਅੰਦਰ ਟੇਬਲਾਂ ਤੇ ਪੀਸੀ ਕਰਕੇ ਐ ਨਹੀਂ, ਨੈਗੋਸੀਏਸ਼ਨ ਚਾਹੋ, ਸਮਝਾਓ ਕਿਸਾਨਾਂ ਨੂੰ। ਤੁਸੀਂ ਆਪਣੇ ਵਰਕਰ ਸੱਦ ਕੇ ਨਹੀਂ, ਜਿਵੇਂ ਉਹ ਮੁੰਡੀਆਂ ਸਾਹਿਬ ਨੇ ਕਿਹਾ ਵੀ ਇੱਕ ਸੌ ਚੌਂਹਠ ਪਿੰਡਾਂ ਦੇ ਬੰਦੇ ਆਏ ਆ, ਮੈਂ ਉਹ 'ਚ ਬਾਈਕਾਟ ਕਰਕੇ ਆਏ ਸੀ ਅਸੀਂ ਹੁਸ਼ਿਆਰਪੁਰ ਵਾਲੇ, ਇੱਕ ਸਾਡੇ ਇੱਕ ਪਿੰਡ ਦਾ ਇੱਕ ਸਦੱਸਿਆ ਵੀ ਨਹੀਂ ਸੀ। ਪਰ ਮੈਂ ਫੇਰ ਵੀ ਕਹਿਣਾ ਵੀ ਇੱਥੇ ਆਨਲਾਈਨ ਬਿਲਕੁਲ ਸਾਹਮਣੇ ਮੀਡੀਆ ਦੇ ਬੈਠ ਕੇ ਨੈਗੋਸੀਏਸ਼ਨ ਕਰਨ ਲਈ ਖੁੱਲ੍ਹਾ ਸੱਦਾ ਦਿੱਤਾ ਸੀਐਮ ਭਗਵੰਤ ਮਾਨ ਜੀ ਨੂੰ, ਜਿਹੜੇ ਬਹੁਤ ਇਹਦਾ ਗੁਣਗਾਨ ਕਰ ਰਹੇ ਨੇ, ਔਰ ਜਿਹੜੇ ਚੀਮਾ ਸਾਹਿਬ ਔਰ ਜਿਹੜੇ ਅਮਨ ਅਰੋੜਾ ਜੀ ਔਰ ਮੁੰਡੀਆਂ ਸਾਹਿਬ, ਵੀ ਆਓ, ਜੇਕਰ ਤੁਸੀਂ ਨੈਗੋਸੀਏਸ਼ਨ 'ਚ ਸਾਨੂੰ ਹਰਾ ਗਏ, ਅਸੀਂ ਤੁਹਾਡੀ ਗੱਲ ਮੰਨ ਲਾਂਗੇ ਮੀਡੀਆ ਦੇ ਸਾਹਮਣੇ। ਜੇ ਅਸੀਂ ਤੁਹਾਨੂੰ ਹਰਾ ਗਏ, ਅਸੀਂ ਤੁਹਾਨੂੰ ਅੰਕੜੇ ਪੇਸ਼ ਕਰ ਗਏ ਵੀ ਇਹ ਕਿੱਦਾਂ ਨੁਕਸਾਨਦੇਹ ਆ ਕਿਸਾਨਾਂ ਲਈ, ਤੇ ਫਿਰ ਤੁਹਾਨੂੰ ਇਹ ਪਾਲਿਸੀ ਬਿਲਕੁਲ ਉਸੇ ਵੇਲੇ ਰਿਟਰਨ ਵਾਪਸ ਲੈਣੀ ਪਏਗੀ। ਇਹ ਮਨ ਬਣਾ ਕੇ ਆਇਓ, ਆਓ ਸਾਨੂੰ ਸਮਝਾਓ।
ਬਿਲਕੁਲ, ਇਹ ਕਿਸਾਨਾਂ ਦਾ ਸਮਰਥਨ ਕਿਸ ਪੱਖ ਦੇ ਵਿੱਚ ਹੋਊਗਾ? ਆਖਿਰ ਕਿਸਾਨ ਚਾਹੁੰਦੇ ਕੀ ਹੈ? ਕੀ ਚੀਜ਼ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਸਰਕਾਰ ਦਾ ਸਮਰਥਨ ਕਿਸਾਨ ਜਥੇਬੰਦੀਆਂ ਕਰ ਸਕਣ?
ਦੇਖੋ, ਕਿਸਾਨ ਤਾਂ ਬਿਲਕੁਲ ਆਪਣੀ ਰਹਿ ਗੁਜ਼ਰ, ਆਪਣੀ ਰੋਜ਼ੀ ਰੋਟੀ ਖਾ ਰਹੇ ਨੇ। ਇਹ ਸਮਰਥਨ ਕਾਹਦਾ? ਸਮਰਥਨ ਨਾਲ ਹੀ ਸਰਕਾਰ ਬਣਾਈ ਸੀ ਪਹਿਲਾਂ, ਇਹ ਲੋਕਾਂ ਨੇ ਹੀ ਸਮਰਥਨ ਦਿੱਤਾ ਸੀ ਤਾਂ ਤਦ ਸਰਕਾਰ ਬਣੀ। ਪਰ ਇਹ ਜੇ ਲੋਕ ਵਿਰੋਧੀ ਫੈਸਲੇ ਲੈਣਗੇ ਫਿਰ ਕਦੇ ਸਮਰਥਨ ਨਹੀਂ ਹੋਏਗਾ। ਔਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਕਿਸਾਨ ਕਦੇ ਸਮਰਥਨ ਨਹੀਂ ਕਰਨਗੇ, ਕਿ ਕਿਸਾਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਚਾਲੀ ਪਰਸੈਂਟ ਕੋਠੀਆਂ ਖਾਲੀ ਪਈਆਂ, ਉਹਨਾਂ ਨੂੰ ਤਾਲੇ ਲੱਗੇ ਹੋਏ ਆ, ਡਿਮਾਂਡ ਬਿਲਕੁਲ ਹੈ ਨਹੀਂ, ਤੇ ਤੁਸੀਂ ਇਹ ਵੇਚਣੇ ਕਿਹਨੂੰ ਨੇ ਪਲਾਟ? ਇਸ ਕਰਕੇ ਭਾਈ ਇਹ ਕੋਈ ਡਿਵੈਲਪਮੈਂਟ ਨਹੀਂ ਹੈਗੀ, ਇਹ ਬਿਲਕੁਲ ਤੇ ਬਿਲਕੁਲ ਗ੍ਰੈਬਿੰਗ ਪਾਲਿਸੀ ਹੈ, ਜਿਹਦੇ 'ਚ ਵੱਡਾ ਸਕੈਮ ਹੋਣ ਜਾ ਰਿਹਾ ਔਰ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟਾਂ ਦੇ ਇਹ ਕਰਨਗੇ ਕੀ? ਹੁਣ ਕਹਿਣਗੇ ਵੀ ਅਸੀਂ ਇਹਨੂੰ ਡਿਵੈਲਪ ਕਰ ਰਹੇ ਹਾਂ, ਫਿਰ ਜਦੋਂ ਕਹਿਣਗੇ ਵੀ ਇਹਦੀ ਤਾਂ ਡਿਮਾਂਡ ਨਹੀਂ ਆਈ, ਫਿਰ ਇਹ ਹਜ਼ਾਰਾਂ ਹੀ ਏਕੜ ਜਿਹੜਾ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇ ਦੇਣਗੇ, ਉਹਨਾਂ ਕੋਲੋਂ ਸਿੱਧੇ ਸਿੱਧੇ ਤੌਰ ਤੇ ਪੈਸੇ ਲੈ ਕੇ ਵੱਡੀ ਕਰਪਸ਼ਨ ਕਰਨਗੇ।
ਜੀ ਬਿਲਕੁਲ, ਸੂਬੇ ਦੇ ਵਿੱਚ ਕੁਝ ਕੁ ਜਥੇਬੰਦੀਆਂ ਉਹ ਵੀ ਹੈਗੀਆਂ, ਕੁਝ ਕੁ ਕਿਸਾਨਾਂ ਦਾ ਜਿਹੜਾ ਨਾਮ ਆਇਆ ਕਿ ਜਿਨ੍ਹਾਂ ਨੇ ਸਰਕਾਰ ਦਾ ਸਮਰਥਨ ਵੀ ਕੀਤਾ, ਉਹ ਕੌਣ ਲੋਕ ਨੇ?
ਸਰਕਾਰ ਦਾ ਸਮਰਥਨ ਕਿਸੇ ਕਿਸਾਨ ਨੇ ਨਹੀਂ ਕੀਤਾ। ਇੱਕ ਜਗਦੀਸ਼ ਹੈ, ਦੋ ਹੀ ਬੰਦੇ ਆਏ ਹੁਣ ਤੱਕ ਸਾਹਮਣੇ। ਇੱਕ ਜਗਦੀਸ਼ ਜੈਨ ਆ, ਉਹ ਬੰਦਾ ਕਰੈਪਟ ਆ। ਸਾਨੂੰ ਉਹਦਾ ਇਹ ਪਤਾ ਲੱਗਿਆ ਵੀ ਉਹ ਜਨਾਨੀਆਂ ਜਾਲੀ ਜੂਲੀ ਖੜੀਆਂ ਕਰਕੇ ਜਾਲੀ ਰਜਿਸਟਰੀਆਂ ਵੀ ਕਰਾਈਆਂ ਨੇ। ਅਸੀਂ ਉਹਦੇ ਸਬੂਤ ਲੱਭਦੇ ਪਏ, ਉੱਤੇ ਪਰਚਾ ਵੀ ਕਰਾਵਾਂਗੇ ਜੇ ਸਾਡੇ ਸਬੂਤ ਆ ਗਏ ਤੇ। ਉਹ ਬੰਦਾ ਸਰਕਾਰ ਦਾ ਹੀ ਬੰਦਾ ਵਾ। ਉਹ ਉਹਦੇ ਇੱਥੇ ਕ- ਕਲੋਨੀਆਂ ਕੱਟਣ ਨੂੰ ਜ਼ਮੀਨ ਲਈ ਸੀ, ਉਹ ਉਹਨੇ ਚੱਕ ਕੇ ਸਰਕਾਰ ਨੂੰ ਉਹ ਫੜਾਤੀ। ਇੱਕ ਹੈਗਾ R B group, T R B group, ਉਹ ਵੀ ਸਰਕਾਰ ਦਾ ਹੀ ਗਰੁੱਪ ਆ। ਇਹ ਸਰਕ ਜਿਨ੍ਹਾਂ ਨੇ ਕੋਲੋਨਾਈਜ਼ਰਾਂ ਨੇ ਜ਼ਮੀਨਾਂ ਇਕੱਠੀਆਂ ਕੀਤੀਆਂ ਉਹ ਨੇ, ਨਾ ਕਿ ਕੋਈ ਕਿਸਾਨ ਆ। ਜੱਦੀ ਜ਼ਮੀਨਾਂ ਇਹਨਾਂ ਦੀਆਂ ਹੈ ਨਹੀਂ, ਇਹਨਾਂ ਨੇ ਮੁੱਲ ਲਈਆਂ ਜਿਹੜੀਆਂ ਹੁਣ ਇਹ ਸਰਕਾਰ ਨੂੰ ਦੇ ਰਹੇ ਨੇ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੈਗਾ? ਕਿਸ ਤਰੀਕੇ ਮਨਾਉਂਗੇ ਕਿਸਾਨ, ਕਿਸ ਤਰੀਕੇ ਕਿਸਾਨ ਮਨਾਉਣਗੇ ਸਰਕਾਰਾਂ ਨੂੰ?
ਸਾਡਾ ਤੇ ਮੁੱਕਦਾ ਸਟੈਪ ਆ ਜੀ, ਅਸੀਂ ਖੇਤ 'ਚ ਨਹੀਂ ਕਿਸੇ ਨੂੰ ਵੜਨ ਦੇਣਾ, ਜਾਂ ਮਰਾਂਗੇ ਜਾਂ ਮਾਰਾਂਗੇ, ਬਸ ਮੁੱਕਦੀ ਗੱਲ। ਵੱਟਾਂ ਤੇ ਲੜਾਈ ਉਹ ਵੱਟਾਂ ਤੇ ਆ ਜਾਣ ਜਿੰਨੇ ਆਉਣਾ, ਚਾਹੇ ਮਿਲਟਰੀ ਆ ਜਾਵੇ, ਚਾਹੇ ਪੁਲਿਸ ਆ ਜਾਵੇ, ਜਾਂ ਅਸੀਂ ਮਰਾਂਗੇ ਜਾਂ ਇਹ ਮਰਨਗੇ, ਕੰਮ ਹੀ ਖਤਮ।
ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਵਿੱਚ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ ਸਾਫ਼ ਤੌਰ ਤੇ। ਉਹਨਾਂ ਵੱਲੋਂ ਖੁੱਲੀ ਜਿਹੜੀ ਖੁੱਲਾ ਇੱਕ ਪਾਸੇ ਸੱਦਾ ਪੱਤਰ ਵੀ ਦਿੱਤਾ ਗਿਆ ਹੈ ਕਿ ਉਸ ਦੇ ਵਿੱਚ ਵੀ ਗੱਲ ਕੀਤੀ ਜਾਊਗੀ। ਉਸ ਤੋਂ ਬਾਅਦ ਇੱਕ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਗਿਆਰਾਂ ਅਗਸਤ ਨੂੰ ਵੀ ਜਿਹੜਾ ਤਿੱਖਾ ਪ੍ਰਦਰਸ਼ਨ ਵੀ ਕਿਤੇ ਨਾ ਕਿਤੇ ਦੇਖਿਆ ਜਾਊਗਾ। ਪਰ ਕਿਸਾਨ ਵੱਲੋਂ ਲਗਾਤਾਰ ਆਪਣੀ ਜਿਹੜੀ ਹੈ ਮੰਗਾਂ ਕੀਤੀਆਂ ਜਾ ਰਹੀਆਂ ਨੇ ਸਰਕਾਰਾਂ ਅੱਗੇ। ਲੈਂਡ ਪੋਲਿੰਗ ਪਾਲਿਸੀ ਦੇ ਨੀਤੀ ਜਿਹੜੀ ਹੈਗੀ ਉਸ ਦੇ ਵਿਰੁੱਧ ਦੇ ਵਿੱਚ ਉਹ ਕਿਸਾਨ ਜਥੇਬੰਦੀਆਂ ਹੈਗੀਆਂ ਵਾ। ਪਰ ਦੇਖਣਾ ਹੋਵੇਗਾ ਕਿ ਆਖਿਰਕਾਰ ਸੂਬਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਮੰਗਾਂ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ ਜਾਂ ਲੈਂਡ ਪੋਲਿੰਗ ਪਾਲਿਸੀ ਦੀ ਜਿਹੜੀ ਨੀਤੀ ਹੈ ਉਹ ਕਿਸ ਤਰੀਕੇ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਪਤਾ ਲੱਗੂਗਾ ਵੀ ਆਖਿਰਕਾਰ ਕਿਸਾਨ ਦਾ ਸਮਰਥਨ ਸਰਕਾਰਾਂ ਨੂੰ ਕਦੋਂ ਹੋਊਗਾ ਜਾਂ ਸਰਕਾਰਾਂ ਦਾ ਸਮਰਥਨ ਕਿਸਾਨ ਨੂੰ ਕਦੋਂ ਹੋਊਗਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖ ਰਹੋ Ludhiana Live, ਮੈਂ ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।